ਪੰਜਾਬ ਦਾ ਕਬੱਡੀ ਖਿਡਾਰੀ ਕੈਨੇਡਾ ਦੇ ਵਿੱਚ ਕਬੱਡੀ ਖੇਡਣ ਦੇ ਲਈ ਗਿਆ, ਉੱਥੇ ਨਾਲ-ਨਾਲ ਕੰਮ ਵੀ ਕਰਦਾ ਸੀ। ਪਰਿਵਾਰ ਅਤੇ ਯਾਰਾਂ ਦੋਸਤਾਂ ਨੂੰ ਇਹ ਉਮੀਦ ਸੀ ਕਿ ਜਦੋਂ ਤਲਵਿੰਦਰ ਸਿੰਘ ਪੰਜਾਬ ਵਾਪਸ ਆਵੇਗਾ ਤਾਂ ਉਸ ਦੇ ਚਿਹਰੇ ਤੇ ਖੁਸ਼ੀ ਹੋਵੇਗੀ ਤੇ ਉਹ ਜਿੱਤ ਕੇ ਆਵੇਗਾ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਤਲਵਿੰਦਰ ਸਿੰਘ ਬਕਸੇ ਦੇ ਵਿੱਚ ਬੰਦ ਹੋ ਕੇ ਆਵੇਗਾ। ਜੀ ਹਾਂ, ਤਲਵਿੰਦਰ ਸਿੰਘ ਨੂੰ 6 ਮਹੀਨੇ ਦਾ ਕੈਨੇਡਾ ਦਾ ਵੀਜ਼ਾ ਮਿਲਿਆ ਸੀ, ਪਰ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਦਸੰਬਰ ਮਹੀਨੇ ਦੇ ਵਿੱਚ ਤਲਵਿੰਦਰ ਸਿੰਘ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਇਹ ਖਬਰ ਸੁਣਨ ਤੋਂ ਬਾਅਦ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ ਜਦੋਂ ਤਲਵਿੰਦਰ ਸਿੰਘ ਦੀ ਦੇਹ ਪੰਜਾਬ ਪਹੁੰਚੀ ਤਾਂ ਰਿਸ਼ਤੇਦਾਰਾਂ ਅਤੇ ਕਬੱਡੀ ਪ੍ਰੇਮੀਆਂ ਸਣੇ ਹੋਰ ਯਾਰ ਦੋਸਤ ਖਿਡਾਰੀ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਅਤੇ ਰੀਤੀ ਰਿਵਾਜਾਂ ਦੇ ਨਾਲ ਖਿਡਾਰੀ ਦੀਆਂ ਅੰਤਮ ਰਸਮਾਂ ਪੂਰੀਆਂ ਕੀਤੀਆਂ ਗਈਆਂ। ਇਸ ਮੌਕੇ ਤੇ ਪਰਿਵਾਰ ਦੇ ਬੋਲ ਜਿਹੜੇ ਨੇ ਉਹ ਸੁਣੇ ਨਹੀਂ ਜਾ ਰਹੇ ਸਨ। ਤਾਂ ਇਹ ਨੌਜਵਾਨ ਜਿਹੜਾ ਹੈ ਕਪੂਰਥਲਾ ਦੇ ਇੱਕ ਪਿੰਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ।
ਮੇਰਾ ਬੇਟਾ ਤਲਵਿੰਦਰ ਸਿੰਘ ਤੰਦਾ, ਜੋ ਕਿ ਢਿਲਵਾਂ ਦੇ ਨਾਂ ਨਾਲ ਕਬੱਡੀ ਵਿੱਚ ਜਾਣਿਆ ਜਾਂਦਾ ਹੈ, ਮੇਰਾ ਇਕਲੌਤਾ ਬੱਚਾ ਸੀਗਾ। ਮੈਂ ਕਬੱਡੀ ਨੂੰ ਆਪ ਪਿਆਰ ਕਰਦਾ ਸੀ। ਮੈਂ ਤਲਵਿੰਦਰ ਆਪਣੇ ਬੇਟੇ ਨੂੰ ਕਬੱਡੀ ਦੇ ਵਿੱਚ ਉਡਾਇਆ। ਮੈਂ ਬਹੁਤ ਕੁਛ ਖੋਇਆ ਕਬੱਡੀ ਦੇ ਵਿੱਚ। ਮੈਂ ਇਲਾਕਾ ਨਿਵਾਸੀਆਂ ਦੇ ਵਿਦੇਸ਼ੀ ਸੰਗਤਾਂ, ਸਾਰੇ ਕਬੱਡੀ ਪ੍ਰੇਮੀਆਂ ਨੂੰ ਇਹ ਬੇਨਤੀ ਕਰਦਾ ਵੀ ਜਿੱਦਾਂ ਮੇਰੇ ਕੋਲ ਅੱਗੇ ਆਉਂਦੇ ਸੀ ਬਾਪੂ ਬਾਪੂ ਕਰਦੇ, ਉੱਦਾਂ ਮੇਰੇ ਕੋਲ ਆਉਣ, ਮੇਰਾ ਸਾਥ ਦੇਣ।
ਕੁਝ ਲੱਗਾ ਪਤਾ, ਕੋਈ ਡਾਕਟਰੀ ਜਾਂਚ ਹੋਈ ਹੈ, ਕਿਵੇਂ ਹੋਈ ਹੈ, ਕੁਝ ਉਹਦੇ ਬਾਰੇ ਪਤਾ ਲੱਗਿਆ ਡੈਥ ਦਾ?
ਇਹ ਉਹ ਹੀ ਆ ਜੀ, ਦਿਮਾਗ ਦੀ ਨਾਲੀ ਤੇ ਕਹਿੰਦੇ ਆ ਜੀ, ਉਹ ਹੀ ਫਟੀ ਹੈ ਜੀ। ਮੈਂ ਇੱਕ ਪੇਸ਼ੇ ਤੋਂ ਡਰਾਈਵਰ ਹਾਂ ਜੀ। ਬਾਕੀ ਮੈਂ ਬੇਟੇ ਦੀ ਖਾਤਰ ਮੈਂ ਪਹਿਲਾਂ ਵੀ ਕਈ ਵਾਰੀ ਟੱਕਰਾਂ ਮਾਰੀਆਂ, 10 ਸਾਲ ਮੈਨੂੰ ਟੱਕਰਾਂ ਮਾਰਦੇ ਨੂੰ ਹੋਏ ਸੀ। ਬਾਹਰ ਦੀ ਜਿੱਦ ਨਹੀਂ ਇਹਨੇ ਵੀ ਛੱਡੀ, ਕਹਿੰਦਾ ਡੈਡੀ ਜਾਣਾ ਹੀ ਜਾਣਾ ਵਾ। ਮੈਂ ਆਪਣਾ ਪ੍ਰਾਪਰਟੀ ਉਜਾੜ ਕੇ ਮੈਂ ਵੱਡਾ ਆਪਣਾ ਭੇਜਿਆ ਸੀਗਾ। ਮੈਂ ਇਹੋ ਹੀ ਕਹਿੰਦਾ ਆਪਣੇ ਇਲਾਕਾ ਨਿਵਾਸੀਆਂ ਨੂੰ ਵੀ ਮੈਨੂੰ ਤੁਹਾਡੀ ਮਦਦ ਦੀ ਲੋੜ ਆ। ਬਾਕੀ ਤੁਸੀਂ, ਮੈਂ ਇੱਕ ਡਰਾਈਵਰ ਹੈਗਾ, ਛੋਟੀ ਗੱਡੀ ਇੱਕ ਰੱਖੀ, ਉਹ ਮੇਰਾ ਰੁਜ਼ਗਾਰ ਹੈਗਾ ਵਾ। ਅਤੇ ਬਾਕੀ ਇਹਨਾਂ ਮੁੰਡਿਆਂ ਨੂੰ ਪੁੱਛ ਹੀ ਲਓ।
ਇਕਲੌਤਾ ਇਕਲੌਤਾ।
ਇਹਨਾਂ ਇਕਲੌਤਾ ਬੇਟਾ ਸੀਗਾ ਜੀ ਮੇਰਾ, ਅਤੇ 5 ਮਹੀਨੇ ਇਹਨੂੰ ਗਏ ਨੂੰ ਹੋਏ ਸੀਗੇ ਜੀ। ਉੱਦਣ 5 ਮਹੀਨੇ 11 ਦਿਨ ਹੋਏ ਸੀਗੇ ਜੀ ਜਿੱਦਣ ਇਹ ਮੁੰਡੇ ਦੀ ਡੈੱਥ ਹੋ ਜਾਂਦੀ ਹੈ।
Sky News Punjab ਦੇ ਲਈ ਕਪੂਰਥਲਾ ਤੋਂ ਸੁਨੀਲ ਗੋਗਨਾ ਦੀ ਰਿਪੋਰਟ।